ਅੱਜ ਭਗਵੰਤ ਮਾਨ ਤੇ ਕਾਂਗਰਸੀ ਇੱਕੋ ਸਟੇਜ ਤੇ ਬੈਠੇ ਆ ਦਿੱਲੀ ਤੇ ਇੱਥੇ ਪੰਜਾਬ ਚ ਕੀ ਹੈ ਆ ਰਲੇ ਮਿਲੇ ਹੈ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੀ ਹੈ ਤੇ ਜਿਹੜੀ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ ਤੇ ਹੁਣ ਆ ਕਰ ਰਹੀ ਹੈ ਉਹਨਾਂ ਨੇ ਲੁੱਟਿਆ ਤੇ ਹੁਣ ਆ ਲੁੱਟਣ ਤੇ ਲੱਗੇ ਆ ਇਸ ਕਰਕੇ ਤਾਂ ਹੀ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦਿੱਤੀ ਜੇ ਜੇ ਜੀ ਹਾਲਾਤ ਬਣੀਆਂ ਦਾ ਪਤਾ ਹੀ ਲੱਗਦਾ ਕੱਜ ਕੋਣਾ ਕੱਲ ਕਿੱਥੇ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮ ਰਾਣ ਕਹਿੰਦੇ ਐ ਉਹ ਵੀ ਕਰਦੇ ਐ ਜੇ ਉੱਥੋਂ ਦਿੱਲੀੋਂ ਹੁਕਮ ਆ ਗਿਆ ਕਿ ਆ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਮੰਡੀ ਦੇ ਕਰਤੀ ਉਹਨਾਂ ਨੇ ਸੋ ਉਹ ਉਹਨਾਂ ਦਾ ਜਿਹੜੀ ਸੋਚ ਐ ਦਿੱਲੀ ਵਾਲਿਆਂ ਦੀ ਸੋਚ ਐ ਉਹਨਾਂ ਦਾ ਉਹ ਸੋਚਦੇ ਆ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਕੱਟੇ ਕਰਦਾ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਮੰਡੀ ਬੋਰਡ ਵੱਲੋਂ ਅਲਾਟਮੈਂਟ ਕੀਤੀ ਗਈ ਹੈ ਕਿ ਜਿਹੜੇ ਪ੍ਰਾਈਵੇਟ ਸੈਲਰਸ ਨੇ ਆ ਜਿਹੜੀਆਂ ਸਰਕਾਰੀ ਮੰਡੀਆਂ ਨੇ ਉਹਨਾਂ ਦੇ ਅਲਾਟਮੈਂਟ ਨਹੀਂ ਕੀ ਹੁੰਦਾ ਲੋ ਨੌ ਜ਼ਿਲ੍ਹੇ ਉਹਦੇ ਵਿੱਚ ਅੰਦਰ ਆਉਂਦੇ ਨੇ ਤਾਂ ਇੱਕ ਪਾਸੇ ਕਿਵੇਂ ਦੇਖੀਏ ਜਿਹੜੇ ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿੰਨਾਂ ਵਿੱਚ ਇਹ ਮੰਗਦੇ ਆ ਕਿ ਜਿਹੜਾ ਮੰਡੀਆਂ ਦਾ ਪ੍ਰਾਈਵੇਟੇਸ਼ਨ ਨਾ ਕੀਤਾ ਜਾਵੇ ਜਿਹੜੇ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਤਾਂ ਪੰਜਾਬ ਸਰਕਾਰ ਇੱਕ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰਦੀ ਹੈ ਤਾਂ ਉਹਦੇ ਖਿਲਾਫ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਅਲਾਇਨਮੈਂਟ ਨੂੰ ਕੋ ਮਿਲੇ ਆਹ ਜਿਹੜੀ ਪੰਜਾਬ ਸਰਕਾਰ ਹੈ ਨਾ ਇਹਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਸੀ ਤੇ ਹੁਣ ਕੀ ਕੁਝ ਕਰ ਰਹੀ ਹੈ ਇਹਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ ਭਾਈ ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ ਹੁਣ ਜਦੋਂ ਮੁਕਰੇ ਪਏ ਤੇ ਹੁਣ ਉਹ ਜਿਹੜਾ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਇਜਿਟੇਸ਼ਨ ਕੀਤੀ ਕਿਸ ਵਾਸਤੇ ਕੀਤੀ ਪ੍ਰਾਈਵੇਟਾਈਜੇਸ਼ਨ ਨੂੰ ਡਰ ਹੈ ਕਿ ਮੰਡੀ ਸਿਸਟਮ ਨਾਲ ਸੜਾ ਖਤਮ ਹੋ ਜਾਏ ਭਗਵਾਨਤਮਾਨ ਕੋਈ ਕਰ ਰਿਹਾ ਜੋ ਦਿੱਲੀ ਤੋਂ ਉੱਥੋਂ ਖਿਆਰੀਪੁਰ ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ ਦੇਖੋ ਆਮ ਆਦਮੀ ਪਾਰਟੀ ਦਾ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਆਮ ਆਦਮੀ ਪਾਰਟੀ ਦਾ ਬਾਈਕਾਟ ਨਾ ਚਾਹੀਦਾ ਜਿਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ ਇਹਣਾ ਪ੍ਰਾਈਵੇਟਾਈਜ਼ੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਦੇ ਜਿਹੜਾ ਸਾਰੇ ਨੂੰ ਕੀ ਆਪਣੀ ਜਿਹੜੀ ਫ੍ਰੀ ਸਿਸਟਮ ਡਿਸਟਰਬ ਹੋ ਜਾਊਗਾ ਤੇ ਫਿਰ ਉਹ ਕੰਮ ਬਚੇ ਤਾਂ ਆ ਜਿਹੜੀ ਹੈ ਆਮ ਆਦਮੀ ਪਾਰਟੀ ਮੈਂ ਕਹਿੰਦਾ ਕਿ ਸਭ ਤੋਂ ਜੇ ਨੁਕਸਾਨ ਪੰਜਾਬ ਦਾ ਕਰੋਗੇ ਤੇ ਇਸ ਪਾਰਟੀ ਨੇ ਕਰਦਾ ਤੁਹਾਡੇ ਵੱਲ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਕਿ ਤਾਂ ਸ਼੍ਰੋਮਣੀ ਕਾਲਜ ਦੁਬਾਰਾ ਇਕਜੁੱਟ ਹੋ ਕੇ ਜਿਹੜਾ ਦੁਬਾਰਾ ਉਸ ਰੂਪ ਦੇ ਵਿੱਚ ਆਏਗਾ ਤਾਂ ਲੱਗਦਾ ਜੀ ਜਿਹੜੀਆਂ ਪੁਰਾਣੀਆਂ ਮੰਗਾ ਸ਼ੁਰੂਆਤੀ ਦੌਰ ਜਦੋਂ ਸ਼੍ਰੋਮਣੀ ਕਾਲ ਸੈਲ ਦੀ ਗੱਲੋਂ ਪੰਕੀ ਅਕਾਲੀ ਦਲ ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ ਪੰਜਾਬ ਨੂੰ ਸਮਝਦੀ ਹੈ ਪੰਜਾਬ ਦੀਆਂ ਮੁਸ਼ਕਲਾਂ ਚ ਉਹ ਮੁਸ਼ਕਲਾਂ ਸਮਝਦੀ ਹੈ ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮਰਾਨ ਕਹਿੰਦੇ ਐ ਉਹ ਵੀ ਕਰਦੇ ਐ ਜੇ ਉੱਥੋਂ ਦਿੱਲੀੋਂ ਹੁਕਮ ਆ ਗਿਆ ਕਿ ਆ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਮੰਡੀ ਦੇ ਕਰਤੀ ਉਹਨਾਂ ਨੇ ਸੋ ਉਹ ਉਹਨਾਂ ਦਾ ਜਿਹੜੀ ਸੋਚ ਐ ਦਿੱਲੀ ਵਾਲਿਆਂ ਦੀ ਸੋਚ ਐ ਉਹਨਾਂ ਦਾ ਉਹ ਸੋਚਦੇ ਐ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਕੱਟੇ ਜਾਂਦਾ ਹੁਣ ਆਮ ਆਦਮੀ ਪਾਰਟੀ ਹੁਣ ਜਿਹੜਾ ਭਗਵਾਨ ਸਮਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ ਉਹਨਾਂ ਨੂੰ 5-5 ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ ਜੋ ਜਿਹੜੇ 5 ਕੇਵਲ ਉੱਤੇ ਕਬਜ਼ਾ ਕਰੀ ਬੈਠੇ ਉਹ ਜਿਹੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵਾਨਾਂ ਦੀ ਫੈਮਿਲੀ ਅੱਜ ਲੁੱਟਣ ਲੱਗੀ ਹੈ ਪੀਐਸ ਪੀਐਸਪੀਸੀਐਲ ਦੇ ਬੰਨੋਂ ਜਿਹੜੇ ਲਾਸਟ ਇਅਰ ਡਿਫਾਲਟਰ ਸੀ ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ 400 ਕਰੋੜ ਰੁਪਏ ਦਾ ਵਾਧਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲ ਇਹਦਾ ਮਤਲਬ ਕੀ ਹੈ ਉਹ ਕੀ ਕਹਿੰਦੇ ਸੀ ਅੱਜ ਬਿੱਲ ਮਾਫ ਕੀਤੇ ਜੇ ਉਹਨਾਂ ਨੇ ਬਿੱਲ ਮਾਫ ਕੀਤੇ ਤਾਂ ਫਿਰ ਉਹ ਡਿਫਾਲਟਰ ਹੁਣੇ ਨਹੀਂ ਚਾਹੀਦੇ ਝੂਠ ਤੇ ਝੂਠ ਇੱਕ ਝੂਠ ਦੇ ਬਾਅਦ ਪੜਿਆ ਜਾਂਦਾ ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਦੂਜਾ ਫੜਿਆ ਜਾਂਦਾ ਖਤੀਜਾ ਝੂਠ ਬੋਲਣ ਲੱਗ ਜਾਂਦੇ ਤੇ ਮੈਂ ਤਾਂ ਹੋਰ ਪੁੱਛਣਾ ਚਾਹਣਾ ਹੈ ਅੱਜ ਭਗਵੰਤ ਮਾਨ ਤੇ ਕਾਂਗਰਸੀ ਇੱਕੋ 스테ਜ ਤੇ ਬੈਠੇ ਆ ਦਿੱਲੀ ਤੇ ਇੱਥੇ ਪੰਜਾਬ ਕੀ ਹੈ ਆ ਰਲੇ ਮਿਲੇ ਹੈ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੀ ਹੈ ਤੇ ਜਿਹੜੀ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ ਤੇ ਹੁਣ ਆ ਕਰ ਰਹੀ ਹੈ ਉਹਨਾਂ ਨੇ ਲੁੱਟਿਆ ਤੇ ਹੁਣ ਆ ਲੁੱਟਣ ਤੇ ਲੱਗੇ ਆ ਇਸ ਕਰਕੇ ਤਾਂ ਹੀ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦਿੱਤੀ ਬਦਲਣ ਦੀ ਜਿਹੜੀ ਰਾਜਨੀਤੀ ਹੈਗੀ ਜਿਹੜੀ ਪਿਛਲੇ ਸੰਨੇ ਚ ਦਰਮਾਈ ਹੋਈ ਹੈਗੀ ਲੋਕ ਸਭਾ ਚੋਣਾਂ ਦਾ ਦੌਰ ਹੈ ਇਹਨੂੰ ਕਿਵੇਂ ਦੇਖ ਦਿੰਦੇ ਜੈ ਜੈ ਜੀ ਹਾਲਾਤ ਬਣੀਆਂ ਦਾ ਪਤਾ ਹੀ ਲੱਗਦਾ ਕੱਜ ਕੌਣ ਆ ਕੱਲ ਕਿਹੜਾ